ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਅਸੀਂ ਚਾਰ ਦਸ਼ਮਲਵ ਛੇ ਅਭਿਆਸ ਦੇ ਉੱਤੇ ਆ ਗਏ। ਤਾਂ ਕਹਿੰਦਾ ਹੇਠ ਦਿੱਤੀਆਂ ਭਿੰਨਾਂ ਵਿੱਚੋਂ ਵੱਡੀ ਭਿੰਨ ਦੱਸੋ। ਤਾਂ ਬੇਟਾ ਅਸੀਂ ਇਹਦੇ ਵਿੱਚ ਕੀ ਕਰਦੇ ਹਾਂ, ਇਹਦਾ ਹਰ ਬਰਾਬਰ ਕਰ ਲੈਂਦੇ ਹਾਂ, ਫਿਰ ਜਿਹਦਾ ਅੰਸ਼ ਵੱਡਾ ਆ ਉਹ ਭਿੰਨ ਵੀ ਵੱਡੀ ਹੁੰਦੀ ਆ। ਪਰ ਇਹਦੇ ਜਿਹੜੇ ਹਰ ਆ ਉਹ ਅਲੱਗ-ਅਲੱਗ ਆ, ਇਹਨੂੰ ਅਸੀਂ ਬਰਾਬਰ ਕਰਾਂਗੇ। ਬਰਾਬਰ ਕਰਨ ਲਈ ਅਸੀਂ ਪੰਜ ਤੇ ਤਿੰਨ ਦਾ ਲਘੁੱਤਮ ਲੈ ਲਾਂਗੇ। ਇਹ ਦੋ ਬਟਾ ਪੰਜ ਤੇ ਦੋ ਬਟਾ ਤਿੰਨ। ਬੇਟਾ ਅਸੀਂ ਪੰਜ ਤੇ ਤਿੰਨ ਦਾ ਲਘੁੱਤਮ ਲਵਾਂਗੇ, ਸਾਂਝਾ ਗੁਣਨਖੰਡ ਪੰਜੂ ਤੀਏ ਪੰਦਰਾਂ, ਲਘੁੱਤਮ ਇਹਦਾ ਪੰਦਰਾਂ ਆ ਜਾਣਾ। ਪੰਜੂ ਤੀਏ ਪੰਦਰਾਂ, ਇਹਨੂੰ ਇਹਦੇ ਨਾਲ ਭਾਗ ਕਰਕੇ ਉੱਪਰਲੇ ਨਾਲ ਗੁਣਾ, ਪੰਜੂ ਤੀਏ ਪੰਦਰਾਂ ਤੇ ਤਿੰਨ ਦੂਣੀ ਛੇ ਆ ਗਿਆ, ਤਿੰਨ ਪੰਜੇ ਪੰਦਰਾਂ, ਪੰਜ ਦੂਣੀ ਦਸ। ਹੁਣ ਬੇਟਾ ਇਹ ਭਿੰਨਾਂ ਸਾਡੇ ਕੋਲੇ ਬਣ ਗਈਆਂ ਛੇ ਬਟਾ ਪੰਦਰਾਂ ਤੇ ਦਸ ਬਟਾ ਪੰਦਰਾਂ। ਜਦੋਂ ਆਪਾਂ ਹਰ ਬਰਾਬਰ ਕਰ ਲੈਂਦੇ ਹਾਂ, ਛੇ ਬਟਾ ਪੰਦਰਾਂ ਤੇ ਦਸ ਬਟਾ ਪੰਦਰਾਂ, ਫਿਰ ਬੇਟਾ ਅੰਸ਼ ਕਿਹੜਾ ਵੱਡਾ? ਆ ਵਾਲਾ ਅੰਸ਼ ਵੱਡਾ, ਇਹਦੇ ਪੈਰਲਲ ਆਹ ਭਿੰਨ ਹੈ ਨਾ, ਇਸ ਕਰਕੇ ਬੇਟਾ ਦੋ ਬਟਾ ਤਿੰਨ ਆ ਜਿਹੜੀ ਇਹ ਵੱਡੀ ਭਿੰਨ ਹੈਗੀ ਆ। ਇੱਕ ਹੋਰ ਮੋਟੇ ਰੂਪ ਵਿੱਚ ਬੇਟਾ ਫੰਡਾ ਚੇਤੇ ਰੱਖਣਾ ਆ, ਜਦੋਂ ਅੰਸ਼ ਬਰਾਬਰ ਹੋਣ ਤਾਂ ਹਰ ਦੇ ਵਿੱਚੋਂ ਜਿਹੜਾ ਹਰ ਛੋਟਾ ਹੁੰਦਾ ਅਸਲ ਦੇ ਵਿੱਚ ਉਹ ਭਿੰਨ ਵੱਡੀ ਹੁੰਦੀ ਹੈ। ਫਾਰਮੂਲਾ ਵੀ ਪੁੱਤ ਚੇਤੇ ਰੱਖਣਾ ਆ ਤੁਸੀਂ, ਗੱਲ ਸਮਝ ਲੱਗ ਗਈ? ਜੇਕਰ ਅੰਸ਼ ਬਰਾਬਰ ਹੋਣ ਤਾਂ ਜਿਹੜਾ ਹਰ ਛੋਟਾ ਹੋਊਗਾ ਉਹ ਭਿੰਨ ਵੱਡੀ ਹੋਊਗੀ, ਭਾਵੇਂ ਲਘੁੱਤਮ ਲੈ ਕੇ ਕੱਢ ਲਓ, ਭਾਵੇਂ ਫਾਰਮੂਲਾ ਚੇਤੇ ਰੱਖ ਲਓ। ਠੀਕ ਆ, ਆਪਾਂ ਅੱਗੇ ਫੇਰ ਕਰਦੇ ਹਾਂ। ਤਾਂ ਬੇਟਾ ਆ ਸੱਤ ਬਟਾ ਨੌ ਤੇ ਸੱਤ ਬਟਾ ਬਾਰਾਂ, ਇਹਦੇ ਵਿੱਚ ਵੀ ਬੇਟਾ ਅਸੀਂ ਹਰ ਬਰਾਬਰ ਕਰ ਲਾਂਗੇ, ਸੱਤ ਬਟਾ ਨੌ ਤੇ ਸੱਤ ਬਟਾ ਬਾਰਾਂ। ਨੌ ਤੇ ਬਾਰਾਂ ਦਾ ਅਸੀਂ ਲਘੁੱਤਮ ਸਮਾਵਰਤਕ ਲੈ ਲਾਂਗੇ, ਤਿੰਨ ਤੀਏ ਨੌ, ਤਿੰਨ ਚੌਕੇ ਬਾਰਾਂ। ਠੀਕ ਹੈ ਬੇਟਾ, ਹੁਣ ਸਾਂਝਾ ਨਹੀਂ, ਤਿੰਨ ਤੀਏ ਨੌ ਚੌਕਾ ਛੱਤੀ, ਤਾਂ ਇਹਦਾ ਐਲ ਸੀ ਐਮ ਆ ਗਿਆ ਬੇਟਾ ਛੱਤੀ। ਨੌ ਚੌਕਾ ਛੱਤੀ, ਚਾਰ ਸਤਾ ਅਠਾਈ, ਅਸੀਂ ਹਰ ਬਰਾਬਰ ਕਰ ਲਿਆ, ਬਾਰ੍ਹਾਂ ਤਿਆਂ ਛੱਤੀ, ਤਿੰਨ ਸਤਾ ਇੱਕੀ, ਇਹ ਬਣ ਗਿਆ ਬੇਟਾ ਅਠਾਈ ਬਟਾ ਛੱਤੀ ਤੇ ਇੱਕੀ ਬਟਾ ਛੱਤੀ। ਇਹਦੇ ਵਿੱਚੋਂ ਬੇਟਾ ਹੁਣ ਤੁਸੀਂ ਦੇਖੋ ਆ ਅਠਾਈ ਜਿਹੜਾ ਹੈਗਾ ਆ ਅੰਸ਼ ਵੱਡਾ ਆ ਗਿਆ, ਤਾਂ ਅਠਾਈ ਦੇ ਪੈਰਲਲ ਆਹ ਭਿੰਨ ਬਣਦੀ ਪਈ ਸੀ ਸੱਤ ਬਟਾ ਨੌ, ਇਸ ਕਰਕੇ ਬੇਟਾ ਆਹ ਭਿੰਨ ਆ ਜਿਹੜੀ ਵੱਡੀ ਆ। ਉਹ ਕਹਿੰਦਾ ਪਿਆ ਵੱਡੀ ਭਿੰਨ ਦੱਸੋ। ਤਾਂ ਫਿਰ ਬੇਟਾ ਮੈਂ ਤੁਹਾਨੂੰ ਦੱਸਦਾ, ਮੋਟੇ ਰੂਪ ਵਿੱਚ ਇਹ ਵੀ ਫੰਡਾ ਚੇਤੇ ਰੱਖਣਾ, ਜੇਕਰ ਅੰਸ਼ ਬਰਾਬਰ ਹੋਣ ਤਾਂ ਜਿਹੜਾ ਹਰ ਆ ਜਿਹੜਾ ਛੋਟਾ ਹੋਊਗਾ ਉਹ ਅਸਲ ਦੇ ਵਿੱਚ ਵੱਡੀ ਭਿੰਨ ਹੋਊਗੀ। ਠੀਕ ਹੈ, ਇਹ ਫਾਰਮੂਲਾ ਵੀ ਚੇਤੇ ਰੱਖਣਾ। ਅੱਗੇ ਆ ਗਿਆ ਬੇਟਾ ਇੱਕ ਬਟਾ ਅੱਠ ਤੇ ਇੱਕ ਬਟਾ ਚਾਰ। ਇਹਦੇ ਬਟਾ ਅੱਠ ਤੇ ਇੱਕ ਬਟਾ ਚਾਰ ਕਿਹੜੀ ਭਿੰਨ ਇਹਦੇ ਵਿੱਚੋਂ ਵੱਡੀ ਹੈ? ਤੁਹਾਨੂੰ ਬੇਟਾ ਮੈਂ ਦੱਸ ਦਿੱਤਾ ਸੀ, ਜਦੋਂ ਅੰਸ਼ ਬਰਾਬਰ ਹੋਣ ਤਾਂ ਜਿਹੜਾ ਹਰ ਛੋਟਾ ਹੁੰਦਾ ਅਸਲ ਦੇ ਵਿੱਚ ਉਹ ਭਿੰਨ ਵੱਡੀ ਹੁੰਦੀ ਆ, ਠੀਕ ਹੈ। ਇਹ ਸਵਾਲ ਮੈਂ ਤੁਹਾਨੂੰ ਇੱਕ ਹੋਰ ਕਰ ਦਿੰਦਾ, ਇੱਕ ਬਟਾ ਅੱਠ ਤੇ ਇੱਕ ਬਟਾ ਚਾਰ, ਇਹਦਾ ਆਪਾਂ ਲਘੁੱਤਮ ਲੈ ਲੈਂਦੇ ਹਾਂ ਬੇਟਾ। ਇੱਕ ਬਟਾ ਅੱਠ ਤੇ ਇੱਕ ਬਟਾ ਅੱਠ ਤੇ ਚਾਰ ਦਾ ਲਘੁੱਤਮ ਅੱਠ ਆ ਗਿਆ। ਅੱਠ ਏਕਮ ਅੱਠ, ਇੱਕ ਏਕਮ ਇੱਕ, ਚਾਰ ਦੂਣੀ ਅੱਠ, ਇੱਕ ਬਟਾ ਅੱਠ ਤੇ ਦੋ ਬਟਾ ਅੱਠ। ਤਾਂ ਬੇਟਾ ਅਸਲ ਦੇ ਵਿੱਚ ਆ ਆ ਇਹਦੇ ਪੈਰਲਲ ਆਹ ਨਾ ਇੱਕ ਬਟਾ ਚਾਰ, ਆਹ ਭਿੰਨ ਵੱਡੀ ਹੈ। ਹੁਣ ਬੇਟਾ ਤੁਹਾਨੂੰ ਇੱਕ ਫਾਰਮੂਲਾ ਵੀ ਪਤਾ ਲੱਗ ਗਿਆ, ਜੇਕਰ ਅੰਸ਼ ਬਰਾਬਰ ਹੋਣ ਤਾਂ ਹਰ ਜਿਹੜਾ ਹਰ ਛੋਟਾ ਹੁੰਦਾ ਅਸਲ ਵਿੱਚ ਉਹ ਭਿੰਨ ਵੱਡੀ ਹੁੰਦੀ ਆ, ਠੀਕ ਹੈ। ਬਾਕੀ ਸਾਰੇ ਅਸੀਂ ਫਾਰਮੂਲੇ ਦੇ ਤਹਿਤ ਕਰ ਲਾਂਗੇ। ਆ ਚਾਰ ਬਟਾ ਛੇ ਆ, ਚਾਰ ਬਟਾ ਅੱਠ ਆ, ਤਾਂ ਜਿਹੜਾ ਹਰ ਛੋਟਾ ਅਸਲ ਦੇ ਵਿੱਚ ਉਹ ਭਿੰਨ ਵੱਡੀ ਹੁੰਦੀ ਹੈ, ਠੀਕ ਹੈ। ਜੇ ਤੁਸੀਂ ਲਘੁੱਤਮ ਲੈ ਕੇ ਕਰੋਗੇ ਤਾਂ ਵੀ ਇਹੀ ਆਊਗਾ, ਠੀਕ ਹੈ। ਇਹਦੇ ਵਿੱਚ ਵੀ ਆ ਤੁਹਾਨੂੰ ਮੈਂ ਲੈ ਕਰਕੇ ਵੀ ਦਿਖਾ ਦਿੰਦਾ, ਛੇ ਤੇ ਅੱਠ ਦਾ ਲਘੁੱਤਮ ਹੈ ਜਿਹੜਾ ਉਹ ਕਿੰਨਾ ਆ ਜਾਊਗਾ? ਚੌਵੀ, ਠੀਕ ਹੈ। ਤਾਂ ਛੇ ਚੌਕਾ ਚੌਵੀ, ਚਾਰ ਚੌਕੇ ਸੋਲਾਂ, ਅੱਠ ਤੀਆਂ ਤੋਂ ਚੌਵੀ, ਤਿੰਨ ਚੌਕੇ ਬਾਰਾਂ, ਆ ਸੋਲਾਂ ਬਟਾ ਚੌਵੀ, ਬਾਰਾਂ ਬਟਾ ਚੌਵੀ। ਤਾਂ ਬੇਟਾ ਇਹ ਫਿਰ ਆ ਸੋਲਾਂ ਵੱਡਾ ਆ ਗਿਆ ਨਾ, ਆ ਦੇਖੋ ਚਾਰ ਬਟਾ ਛੇ ਆਪਾਂ ਵੱਡੀ ਲਾਈ ਆ। ਬਸ ਤੁਸੀਂ ਇਹ ਫਾਰਮੂਲਾ ਚੇਤੇ ਰੱਖਣਾ ਆ। ਤਿੰਨ ਬਟਾ ਸੱਤ, ਤਿੰਨ ਬਟਾ ਗਿਆਰਾਂ, ਤਾਂ ਜਿਹੜਾ ਹਰ ਛੋਟਾ ਆ ਉਹ ਅਸਲ ਦੇ ਵਿੱਚ ਭਿੰਨ ਵੱਡੀ ਆ, ਠੀਕ ਹੈ। ਜੇ ਲਘੁੱਤਮ ਲੈ ਕੇ ਕਰੋਗੇ ਤਾਂ ਵੀ ਇੰਨਾ ਹੀ ਆਊਗਾ। ਅੱਗੇ ਆ ਗਿਆ ਬੇਟਾ ਸੱਤ ਬਟਾ ਨੌ ਤੇ ਚਾਰ ਬਟਾ ਨੌ, ਜਿੱਥੇ ਬੇਟਾ ਹਰ ਬਰਾਬਰ ਆ, ਹਰ ਬਰਾਬਰ ਆਪਾਂ ਕਰਦੇ ਸੀ, ਜਿਹੜਾ ਅੰਸ਼ ਵੱਡਾ ਆ ਉਹ ਭਿੰਨ ਵੱਡੀ ਆ। ਸਿੰਪਲ ਫਾਰਮੂਲਾ ਹੈਗਾ ਆ, ਜਿਹਦੇ ਵਿੱਚ ਹਰ ਬਰਾਬਰ ਆ ਉਹਦੇ ਵਿੱਚ ਅੰਸ਼ ਦੇ ਉੱਤੇ ਲੈਣਾ, ਜਿਹੜਾ ਅੰਸ਼ ਵੱਡਾ ਉਹ ਭਿੰਨ ਵੀ ਵੱਡੀ ਆ। ਇਹਦੇ ਵਿੱਚ ਵੀ ਬੇਟਾ ਹਰ ਬਰਾਬਰ, ਆਪਾਂ ਪਹਿਲਾਂ ਹਰ ਬਰਾਬਰ ਕੀਤੇ ਸੀ, ਤਾਂ ਹਰ ਬਰਾਬਰ ਆ, ਇਹਦਾ ਮਤਲਬ ਆ ਤਿੰਨ ਜਿਹੜਾ ਹੈਗਾ ਵੱਡਾ ਆ ਅੰਸ਼, ਇਸ ਕਰਕੇ ਇਹ ਭਿੰਨ ਵੀ ਵੱਡੀ ਆ। ਇਸੇ ਤਰ੍ਹਾਂ ਬੇਟਾ ਪੰਜ ਬਟਾ ਅੱਠ ਤੇ ਸੱਤ ਬਟਾ ਅੱਠ, ਤਾਂ ਇਹਦੇ ਵਿੱਚ ਬੇਟਾ ਹਰ ਬਰਾਬਰ ਹੀ ਆ ਦੋਵਾਂ ਦੇ, ਇਸ ਕਰਕੇ ਅੰਸ਼ ਕਿਹੜਾ ਵੱਡਾ ਆ? ਆਹ ਸੱਤ ਵੱਡਾ ਆ, ਇਸ ਕਰਕੇ ਆਹ ਭਿੰਨ ਆ ਜਿਹੜੀ ਵੱਡੀ ਆ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਇੱਕ ਚਾਰ ਦਸ਼ਮਲਵ ਛੇ ਦਾ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।